ਫਤਿਹਗੜ੍ਹ ਸਾਹਿਬ ਦੇ ਅਧੀਨ ਪੈਂਦੇ ਪਿੰਡ ਖਮਾਣੋ ਕਲਾਂ ਦੇ ਵਾਰਡ ਨੰਬਰ 4 ਦੇ ਵਿੱਚ 15 ਦੇ ਕਰੀਬ ਹਥਿਆਰਬੰਦ ਵਿਅਕਤੀਆਂ ਵੱਲੋਂ ਇੱਕ amritdhari ਔਰਤ ਦੇ ਘਰ ਤੇ ਹਮਲਾ ਕਰਕੇ ਉਸ ਨੂੰ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ, ਜਿਸ ਦੇ ਨਾਲ ਸਾਰਾ ਹੀ ਘਰ ਦੇ ਵਿੱਚ ਪਿਆ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਤ ਔਰਤ ਦੇ ਲੜਕੇ ਨਵਤੇਜ ਸਿੰਘ ਨੇ ਦੱਸਿਆ ਹੈ ਕਿ ਜਦੋਂ ਉਹ ਘਰ ਦੇ ਵਿੱਚ ਇਕੱਲਾ ਮੌਜੂਦ ਸੀ ਤਾਂ ਉਦੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਤਾਂ ਬਾਅਦ ਵਿੱਚ ਉਸ ਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਜਿਸ ਦੇ ਨਾਲ ਲੋਕ ਇਕੱਠੇ ਹੋ ਗਏ। ਲੋਕਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਤੱਕ ਅੱਗ ਤੇ ਕਾਬੂ ਪਾਇਆ ਗਿਆ, ਉਦੋਂ ਤੱਕ ਘਰ ਦੇ ਵਿੱਚ ਪਿਆ ਸਾਰਾ ਹੀ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ। ਸੂਚਨਾ ਮਿਲਣ ਤੇ DSP Raminder Singh Kahlon police party ਸਮੇਤ ਘਟਨਾ ਵਾਲੀ ਥਾਂ ਤੇ ਪੁੱਜਦੇ ਨੇ, ਜਿਸ ਤੋਂ ਬਾਅਦ ਕੁਝ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਮੌਕੇ ਤੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਘਰੇ ਬੈਠਾ ਸੀ ਅਤੇ ਤਕਰੀਬਨ 13-14 ਬੰਦੇ, ਜਿਹਦੇ ਵਿੱਚ ਰੋਡਾ ਮਾਜਰੀ ਦਾ ਅਤੇ ਮਨੀ ਉੱਚੇ ਪਿੰਡ ਦਾ, ਅਤੇ ਮੈਂ ਕੋਠੇ 'ਤੇ ਬੈਠਾ ਅਤੇ ਮੈਂ SHO ਸਾਹਿਬ ਨੂੰ ਫੋਨ ਕੀਤਾ ਕਿ ਮੇਰੇ 'ਤੇ ਹਮਲਾ ਹੋ ਗਿਆ, ਜਿਵੇਂ ਕਿ ਮੇਰੇ 'ਤੇ ਪਹਿਲਾਂ ਵੀ ਹਮਲਾ ਹੋਇਆ ਅਤੇ ਇਹਨਾਂ 'ਤੇ ਪਹਿਲਾਂ ਵੀ ਪਰਚਾ ਦਰਜ ਆ।
ਹਾਂਜੀ। ਹੂੰ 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 ਹੂੰ
ਤਾਂ ਜਦ ਮੈਂ ਫੋਨ ਚੱਕਣ ਗਿਆ ਤਾਂ ਫੋਨ ਲਾਇਆ, ਇੰਨੇ ਨੂੰ ਇਹਨਾਂ ਨੇ ਕੋਠੇ ਪਰ ਆ ਕੇ ਮੈਨੂੰ ਜੱਫੇ ਪਾ ਲਏ ਅਤੇ ਚਾਰ ਜਾਣੇ ਨੇ ਇੱਧਰੋਂ ਬਾਹਾਂ ਫੜ ਲਈਆਂ, ਚਾਰ ਨੇ ਇੱਧਰੋਂ, ਅਤੇ ਇਹਨਾਂ ਕੋਲ ਕਿਰਪਾਨਾਂ ਸੀਗੀਆਂ, ਹਥਿਆਰ ਸੀਗੇ, ਪਿਸਟਲ ਵੀ ਸੀਗੀ, ਅਤੇ ਇਹਨਾਂ ਨੇ ਮੇਰੇ ਗਰਦਨ 'ਤੇ ਮਾਰੀਆਂ ਅਤੇ ਮੇਰੇ ਪੂਰੇ ਸਰੀਰ ਨੂੰ ਸੱਟਾਂ ਮਾਰੀਆਂ।
ਹੂੰ ਹੂੰ
ਮੈਨੂੰ ਥੱਲੇ ਲਿਆ ਕੇ, ਮੈਂ ਥੱਲੇ ਆਉਂਦਾ ਨਹੀਂ, ਬੜਾ ਰੌਲਾ ਪਾਇਆ, ਪਰ ਇਹਦੇ ਮੁਹੱਲੇ 'ਚ ਉਸ ਟਾਈਮ ਕੋਈ ਨਹੀਂ ਸੀ, ਕਿਸੇ ਦੀ ਹਿੰਮਤ ਨਹੀਂ ਪਈ ਕਿ ਕੋਈ ਬਾਹਰ ਆਵੇ, ਦੇਖੇ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਹੂੰ
ਥੱਲੇ ਮੈਨੂੰ ਲਿਆਇਆ ਪੌੜੀਆਂ ਤੋਂ, ਮੈਨੂੰ ਕਮਰੇ ਦੇ ਅੰਦਰ ਬਹਾ ਕੇ, ਮੈਨੂੰ ਬੰਨ੍ਹ ਕੇ ਇਹਨਾਂ ਨੇ ਮੈਨੂੰ ਬੁਰੀ ਤਰ੍ਹਾਂ ਕੁੱਟਿਆ, ਮੇਰੀ ਵੀਡੀਓ ਬਣਾ ਲਈ
ਹੂੰ।
ਅਤੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਇਹਨਾਂ ਨੇ ਮੈਨੂੰ, ਮੇਰੇ ਗਲੇ 'ਤੇ ਬਹੁਤ ਬੜੇ ਵਾਰ ਕੀਤੇ, ਮੈਨੂੰ ਨਹੀਂ ਪਤਾ ਵੀ ਕੀ।
ਅੱਛਾ, ਮੌਕੇ ਤੇ ਕਿੰਨੇ ਬੰਦੇ ਕਾਬੂ ਕੀਤੇ? ਪੁਲਿਸ ਪਹੁੰਚੀ ਮੌਕੇ ਤੇ?
ਮੌਕੇ 'ਤੇ ਜਦੋਂ ਇਹਨਾਂ ਨੇ ਮੇਰੇ ਘਰ ਨੂੰ ਅੱਗ ਲਾ ਤੀ, ਮੈਨੂੰ ਅੱਗ ਲਾਉਣ ਲੱਗੇ, ਅਤੇ ਜਦੇ SI Shpinder Singh ਆਏ ਅਤੇ ਉਹਨਾਂ ਨੇ ਬੜੀ ਹੀ ਬਹਾਦਰੀ ਨਾਲ, ਜਿਹਨਾਂ ਦਾ ਮੈਂ ਰਿਣੀ ਹਾਂ, ਧੰਨਵਾਦ ਕਰਦਾ, 10 ਬੰਦਿਆਂ 'ਤੇ ਇਹਨਾਂ ਨੇ ਇਕੱਲੇ ਨੇ ਜੱਫਾ ਲਾਇਆ ਅਤੇ ਉਹਨਾਂ ਨੂੰ ਦੇਖ ਕੇ ਇਹ ਜਿਹੜੇ ਮੁਜਰਮ ਸੀਗੇ ਭੱਜਦੇ, ਦੋ ਉੱਧਰ ਗਿਰੇ, ਦੋ ਉੱਧਰ ਗਿਰੇ, ਕੋਠਿਆਂ ਤੋਂ ਛਾਲਾਂ ਮਾਰ ਮਾਰ ਭੱਜੇ।
ਹੂੰ। ਅੱਛਾ। ਹੂੰ ਹੂੰ
ਉਹਨਾਂ ਨੇ ਇਕੱਲੇ ਨੇ ਹੀ ਰੋਡੇ ਨੂੰ ਜੱਫਾ ਲਾਇਆ ਅਤੇ ਰੋਡਾ ਫੜਿਆ ਗਿਆ, ਇੱਕ ਹੋਰ ਬੰਦਾ ਫੜਿਆ ਗਿਆ ਜਿਹਨੇ ਅਮਰੀਕ ਸਿੰਘ ਨੇ ਫੜਿਆ, ਅਤੇ ਇਹਨਾਂ ਦਾ ਮੈਂ ਬੜਾ ਧੰਨਵਾਦ ਕਰਦਾ।
ਹੂੰ। ਅੱਛਾ।
ਮੌਕੇ 'ਤੇ SHO ਸਾਹਿਬ, DSP ਸਾਹਿਬ ਆਏ ਅਤੇ ਇਹਨਾਂ 'ਤੇ ਪਰਚਾ ਦਰਜ ਹੋਇਆ 307 ਦਾ, ਪਰ ਜ਼ਿਆਦਾਤਰ ਬੰਦੇ ਹਜੇ ਵੀ ਫਰਾਰ ਨੇ। ਸਾਨੂੰ ਹਜੇ ਵੀ ਡਰ ਹੈ ਮੇਰੀ ਜਾਨ ਨੂੰ, ਮੇਰੇ ਪਰਿਵਾਰ ਨੂੰ, ਮੇਰੇ ਘਰ ਨੂੰ, ਇਹਨਾਂ ਨੂੰ ਜਲਦੀ ਜਲਦੀ ਫੜਿਆ ਜਾਵੇ।
ਸਾਨੂੰ ਇਤਲਾਹ ਮਿਲੀ ਹੈ ਜੀ, ਨਵਜੋਤ ਸਿੰਘ ਪੁੱਤਰ ਜਤਿੰਦਰ ਸਿੰਘ ਵਾਸੀ ਖਮਾਣੋ ਦੇ ਘਰੇ ਕੁਝ ਵਿਅਕਤੀਆਂ ਨੇ ਆ ਕੇ ਅੱਗ ਲਗਾ ਦਿੱਤੀ ਹੈ ਜੀ।
ਜੀ।
ਮੈਂ ਸਮੇਤ ਪੁਲਿਸ ਪਾਰਟੀ ਉੱਥੇ ਮੌਕੇ 'ਤੇ ਪੁੱਜਾ ਜੀ, ਜਿਹੜਾ ਉੱਥੇ ਘਰ ਨੂੰ ਸਾਰੇ ਨੂੰ ਅੱਗ ਲੱਗੀ ਹੋਈ ਸੀ, ਸਮਾਨ ਕਾਫੀ ਬੁਰੀ ਤਰ੍ਹਾਂ ਨਾਲ ਜਲ ਰਿਹਾ ਸੀ।
ਹੂੰ
ਪਹਿਲਾਂ ਤਾਂ ਲੋਕਾਂ ਦੀ ਮਦਦ ਨਾਲ ਉੱਥੇ ਜਿਹੜੀ ਅੱਗ ਨੂੰ ਕਾਬੂ ਕੀਤਾ।
ਹੂੰ।
ਇਹਦੇ ਸੰਬੰਧ ਵਿੱਚ ਨਵਜੋਤ ਸਿੰਘ ਦੇ ਬਿਆਨ 'ਤੇ ਮੁਕੱਦਮਾ ਨੰਬਰ 11 ਮਿਤੀ 7/2/2025 ਬਣਦੀਆਂ ਧਾਰਾਵਾਂ ਅਧੀਨ ਦਰਜ ਕੀਤਾ ਗਿਆ ਜੀ।
ਜੀ।
ਇਸ ਮੁਕੱਦਮੇ ਵਿੱਚ ਦੋ ਦੋਸ਼ੀ ਗੁਰਿੰਦਰ ਸਿੰਘ ਰੋਡਾ ਵਾਸੀ ਮਾਜਰੀ ਅਤੇ ਵਰੁਣ ਸ਼ਰਮਾ ਵਾਸੀ ਬਡਾਲੀ ਆਲਾ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ।
ਹੂੰ। ਜੀ।
ਜਿਹੜਾ ਗੁਰਿੰਦਰ ਸਿੰਘ ਰੋਡਾ ਹੈ, ਉਹਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਪੇਸ਼ ਅਦਾਲਤ ਕਰਕੇ।
ਜੀ।
ਜਿਹੜੇ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ ਜੀ।